ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਇਹ ਲੱਗਦਾ ਲਹੋਰ ਆ ਆਪਣਾ। ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਇਹ ਲੱਗਦਾ ਲਹੋਰ ਆਪਣਾ। ਲੱਗੇ ਤਖਤ ਸੀ ਰਾਜੇ ਰਣਜੀਤ ਦਾ, ਲੱਗੇ ਤਖਤ ਸੀ ਰਾਜੇ ਰਣਜੀਤ ਦਾ, ਤੇ ਹੁਣ ਬਸ ਯਾਦਾਂ ਰਹਿ ਗਈਆਂ। ਵੰਡ ਵਿੱਚ ਸੁਣ ਤਾਰੀਕਾਂ ਦੀ ਹੋਈ ਤੇ ਯਾਦਾਂ 'ਚ ਜੁਦਾਈਆਂ ਪੈ ਗਈਆਂ। ਵਿੱਚ ਸੁਪਨੇ ਦੇ, ਵਿੱਚ ਸੁਪਨੇ ਦੇ ਆ ਜਾਂਦਾ ਚੇਤਾ ਤੇ ਬੀਤਿਆ ਉਹ ਦੌਰ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਇਹ ਲੱਗਦਾ ਲਹੋਰ ਆਪਣਾ। ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ,
ਲੱਗਦਾ ਲਹੋਰ ਆਪਣਾ।
ਉਹ ਜਿੱਥੇ ਲੱਗਦਾ ਸਿੱਖਾਂ ਦਾ ਦਰਬਾਰ ਸੀ ਤੇ ਨਲੂਏ ਜਿਹੇ ਸ਼ੇਰ ਬੈਠਦੇ, ਭੈਣ ਕਾਬਲਾ, ਭੈਣ ਕਾਬਲ ਕੰਧਾਰ ਤੱਕ ਗਰਜਾਂ ਤੇ ਦਿਲਾਂ ਦੇ ਦਲੇਰ ਬੈਠਦੇ। ਮੂੰਹ ਵੈਰੀ ਨੇ ਨਾ, ਮੂੰਹ ਵੈਰੀ ਨੇ ਨਾ, ਮੂੰਹ ਵੈਰੀ ਨੇ ਨਾ ਭਾਰਤ ਨੂੰ ਮੋੜਿਆ ਤੇ ਮੰਨਦੇ ਸੀ ਜ਼ੋਰ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਇਹ
ਲੱਗਦਾ ਲਹੋਰ ਆਪਣਾ।
ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ,
ਲੱਗਦਾ ਲਹੋਰ ਆਪਣਾ।
ਉਹ ਫੌਜ ਸੀ ਸਿੱਖਾਂ ਦੀ ਜਿੱਥੋਂ ਚੜ੍ਹਦੀ ਤੇ ਦਿੱਲੀ ਤੱਕ ਮਾਰਾਂ ਮਾਰਦੇ, ਜਿੰਨਾ ਹੁਕਮ ਚਲਾਏ ਸਾਡੇ ਉੱਤੇ ਸੀ ਤੇ ਉਹ ਵੀ ਸਾਥੋਂ ਰਹੇ ਹਾਰਦੇ। ਜਿੰਨਾ ਹੁਕਮ ਚਲਾਏ ਸਾਡੇ ਉੱਤੇ ਸੀ ਤੇ ਉਹ ਵੀ ਸਾਥੋਂ
ਹਾਰਦੇ।
ਉਹ ਵੱਡੇ ਵੱਡੇ ਕਈ, ਵੱਡੇ ਵੱਡੇ ਕਈ, ਵੱਡੇ ਵੱਡੇ ਕਈ ਰਣਾਂ ਦੇ ਜੇਤੂ ਤੇ ਮੰਨ ਗਏ ਸੀ ਟੌਰ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਤੇ ਲੱਗਦਾ
ਲਹੋਰ ਆਪਣਾ।
ਹੋ ਲੱਗਦਾ
ਲਹੋਰ ਆਪਣਾ।
ਉਹ ਇੱਕ ਦਿਨ ਤਾਂ ਉਹ ਇੱਥੋਂ ਹੋ ਜਾਣਾ, ਇੱਕ ਦਿਨ ਤਾਂ ਉਹ ਇੱਥੋਂ ਹੋ ਜਾਣਾ, ਤੇ ਆਏ ਜੋ ਧਰਤੀ ਉੱਤੇ ਨੇ। ਉਹ ਕੋਲ ਕੋਲ ਨੇ, ਕੋਲ ਕੋਲ ਨੇ ਸਮਾਧਾਂ ਬਣੀਆਂ ਤੇ ਵਿੱਚ ਦੂਲੇ ਸ਼ੇਰ ਸੁੱਤੇ ਨੇ। ਕੋਲ ਕੋਲ ਨੇ ਸਮਾਧਾਂ ਬਣੀਆਂ ਤੇ ਵਿੱਚ ਦੂਲੇ
ਸ਼ੇਰ ਸੁੱਤੇ ਨੇ।
ਉਹ ਡਰ ਅਜੇ ਵੀ, ਉਹ ਡਰ ਅਜੇ ਵੀ, ਡਰ ਅਜੇ ਵੀ ਉਹਨਾਂ ਦਾ ਕਹਿੰਦੇ ਉਹਨਾਂ, ਤੇ ਦੱਸਦਾ ਪਸ਼ੌਰ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਤੇ ਲੱਗਦਾ
ਲਹੋਰ ਆਪਣਾ,
ਤੇ ਲੱਗਦਾ
ਲਹੋਰ ਆਪਣਾ।
ਮਲਕੀਤ ਸਿੰਘ ਸਰਪੰਚ ਗੱਲ ਮੁੱਕਦੀ ਤੇ ਮੁੱਕਣੀ ਨਾ ਯਾਦ ਜੱਗ ਤੋਂ। ਪਿਆਰ ਸਿੱਖੀ ਨਾਲ, ਪਿਆਰ ਸਿੱਖੀ ਨਾਲ ਜੀ ਦਾ ਗੂੜਾ ਗੂੜਾ, ਤੇ ਪੁੱਛ ਲਵੋ ਸਾਰਾ ਅੱਗ ਤੋਂ, ਤੇ ਪੁੱਛ ਲਵੋ
ਸਾਰੇ ਅੱਗ ਤੋਂ।
ਉਹ ਲਾ ਕੇ ਤਾਰਾਂ, ਉਹ ਲਾ ਕੇ ਤਾਰਾਂ, ਲਾ ਕੇ ਤਾਰਾਂ ਸਰਕਾਰਾਂ ਜਿਹੜਾ ਤੋੜਿਆ, ਉਹ ਲਾ ਕੇ ਤਾਰਾਂ, ਲਾ ਕੇ ਤਾਰਾਂ ਸਰਕਾਰਾਂ ਜਿਹੜਾ ਤੋੜਿਆ, ਜੁੜੇਗਾ ਕਦੋਂ ਜੋੜ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਤੇ ਲੱਗਦਾ
ਲਹੋਰ ਆਪਣਾ,
ਤੇ ਲੱਗਦਾ
ਲਹੋਰ ਆਪਣਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਛੱਡਿਆ ਕਰੋ।
ਇਹ ਤੁਸੀਂ ਆਪ ਹੀ ਲਿਖ ਆਪ ਦਾ ਲਿਖਿਆ?
ਸਾਰੇ ਆਪਣੇ ਹੀ ਨੇ।